ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਣੀ ਲੋਪੋ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣੀ ਆ ਜਿਹੜੀ ਕਿਸੇ ਟਾਵੇਂ ਟਾਵੇਂ ਬੰਦੇ ਨੇ ਦੇਖੀ ਹੋਣੀ ਆ। ਆਹ ਦੇਖੋ ਜੀ, ਮਿੱਟੀ ਦੇ ਘਰ ਬਣੇ ਵੇ ਦੇਖੇ ਨਹੀਂ ਹੋਣੇ ਕਿਸੇ ਨੇ, ਹਨਾ? ਐਂ ਲੈਂਟਰ ਦੇ ਜਿਹੜੇ ਥੱਲੇ ਘਰ ਬਣਾਏ ਆ। ਇਹ ਨਿੱਕੇ ਨਿੱਕੀਆਂ ਜਿਹੜੀਆਂ ਚਿੜੀਆਂ ਨੇ, ਜਾਨਵਰ ਆ, ਨਿੱਕੇ ਨਿੱਕੇ ਆ। ਆਹ ਦੇਖੋ ਕਿੰਨੇ ਸੋਹਣੇ ਘਰ ਬਣਾਏ ਇਹਨਾਂ ਨੇ, ਹਨਾ? ਪੂਰਾ ਪੂਰਾ ਮਿੱਟੀ ਲਿਆ ਲਿਆ ਕੇ, ਮਿਹਨਤ ਕਰਕੇ ਇਹਨਾਂ ਨੇ ਘਰ ਬਣਾਏ ਆ ਸਾਰੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਜੇ ਕਿਸੇ ਨੇ ਇਹ ਦੇਖੇ ਆ, ਕਿੱਥੇ ਹੈਗੇ ਆ ਤੇ ਕਿੱਥੇ ਨਹੀਂ। ਦੇਖੋ, ਡਾਰਾਂ ਦੀਆਂ ਡਾਰਾਂ ਹੀ ਨੇ ਇਹਨਾਂ ਦੇ ਵਿੱਚ ਰਹਿੰਦੀਆਂ, ਚਿੜੀਆਂ ਬਹੁਤ ਰਹਿੰਦੀਆਂ ਨੇ ਇਹਨਾਂ ਦੇ ਵਿੱਚ, ਨਿੱਕੀਆਂ ਨਿੱਕੀਆਂ ਹੀ ਨੇ ਯਾਰ। ਕਿੰਨੇ ਸੋਹਣੇ ਘਰ ਬਣਾਏ ਆ ਨਾ, ਦੇਖੋ ਜੀ। ਆਹ ਵੇ ਨਾਲੇ ਪੂਰੇ ਹੈਣ ਇੱਕ ਹਿਸਾਬ ਦੇ ਨਕਸ਼ੇ 'ਚ ਹੀ ਪਾਏ ਪਏ ਨੇ। ਦੋ ਵੱਧ ਰਿਆਂ ਥੱਲੇ ਨੇ ਆ, ਇੱਧਰ ਵੀ ਆ, ਇੱਧਰ ਵੀ ਆ। ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, YouTube channel ਆਪਣਾ ਮਣੀ ਲੋਪੋ ਸਬਸਕ੍ਰਾਈਬ।